ਪਿੰਡੂ ਪੰਚ ਸੀ ਜੁੱਤੀ ਜਿੱਤੋ ਇਸ ਵਾਰੀ ਲੱਗ ਰਿਹਾ ਕੱਲਾ ਬਾਬਾ ਵੀ ਪ्योर ਪਿੰਡੂਆਂ ਔਰ ਇਸ ਗੱਲ ਤੇ ਫਕਰ ਹੈ ਕਿ ਉਹੋ ਜਿਹਾ ਮਾਹੌਲ ਲੱਗਦਾ ਹੈਗਾ ਕਿਉਂਕਿ ਹੁਣ ਬਾਬਾ ਵਿੱਚ ਕਿਉਂ ਕਿਸ ਤਰ੍ਹਾਂ ਲੱਗ ਬਹੁਤ ਅੱਛਾ ਲੱਗ ਰਿਹਾ ਹੈ ਡੇ ਬਾਈ ਡੇ ਲੋਕਾਂ ਨੂੰ ਲੋਕਾਂ ਦਾ ਸੁਭਾਅ ਮੈਂ ਜਾਣ ਰਿਹਾ ਮੈਨੂੰ ਖੈਰ ਪਤਾ ਸੀ ਪਹਿਲਾਂ ਗਾਗੂ ਕੇ ਚੱਲ ਜਾਂਦਾ ਸੀ ਲੋਕਾਂ ਨੂੰ ਮੇਰੇ ਬਾਰੇ ਨਹੀਂ ਸੀ ਪਤਾ ਜਿਵੇਂ ਜਿਵੇਂ ਪਤਾ ਲੱਗ ਰਿਹਾ ਉਹਨੂੰ ਲੱਗ ਰਿਹਾ ਯਾਰ ਇਹ ਸਾਡਾ ਆਪਣਾ ਹੀ ਭਰਾ ਸਾਡਾ ਆਪਣਾ ਵੀਰਾ ਹੈ ਸਾਡਾ ਆਪਣਾ ਭਾਈ ਹੈ ਏ ਕੋਈ ਈ ਗੱਲ ਨਹੀਂ ਉਪਰਾਪਨ ਦੂਰ ਹੋ ਰਿਹਾ ਕਲੋਜ਼ਨੈਸ ਆ ਰਹੀ ਹੈ ਔਰ ਰਿਸ਼ਤੇ ਪੀੜੇ ਹੋ ਰਹਾ ਹੈ ਪਕੜ ਵਧ ਰਹੀ ਹੈ ਕਿਸਾਨ ਤੋਂ ਹੋ ਰਿਹਾ ਕਿਸਾਨ ਸਾਹਿਬ ਯਾਰ ਕੀ ਕਾਰਨ ਤੁਸੀਂ ਦੇਖ ਲਓ ਵਿਰੋਧ ਵਿਰੋਧ ਦੇ ਵਿੱਚ ਮੈਂ ਕਿ ਸਰੰਕ ਮੇਰਾ ਬਿਹੇਵੀਅਰ ਦੇਖੋ ਬਸ ਇਹ ਗੱਲ ਕਰਿਆ ਕਰੋ ਇਹ ਗੱਲ ਕਰਿਆ ਕਰੋ ਤੀਜੀ ਵਾਰੀ ਮੈਂ ਜਾ ਆ ਮੈਨੂੰ ਜੇ ਭਰਾਵਾਂ ਦਾ ਪਿਆਰ ਨਾ ਹੋਵੇ ਉਹਨਾਂ ਨਾਲ ਤੇ ਮੈਂ ਕਦੀ ਨਾ ਜਾਵਾਂ ਮੈਨੂੰ ਸਾਰਾ ਜਹਾਨ ਰੋਕਦਾ ਕੁਝ ਹੋ ਸਕਦਾ ਕਸ਼ ਮੈਂ ਕਿਹਾ ਨੋ ਮੇਰੇ ਭਾਈ ਹੈ ਉਹ ਕ੍ਰਿਮੀਨਲ ਨਹੀਂਗੇ ਉਹਨਾਂ ਨੂੰ ਜੋ ਮਰਜ਼ੀ ਲੋਕਾਂ ਨੇ ਕਿਹਾ ਮੈਂ ਹਮੇਸ਼ਾ ਗੈਰਤਮੰਦ ਹੀ ਕਿਹਾ ਉਹਨਾਂ ਨੂੰ ਇੱਕੋ ਹੀ ਲਫ਼ਜ਼ ਮੇਰਾ ਹੁੰਦਾ ਗੈਰਤਮੰਦ ਗੈਰਤਮੰਦ ਕੌਣ ਹੁੰਦਾ ਹਨ ਖਾਲਾ ਬੰਦਾ ਜਿਹੜਾ ਆਪਣੇ ਹੱਕਾਂ ਲਈ ਲੜਦਾ ਪਰ ਉਹਨਾਂ ਨੂੰ ਮੈਂ ਇੱਕੋ ਹੀ ਬੇਨਤੀ ਪਾਉਂਗਾ ਕਿ ਪਿੰਡਾਂ ਵਿੱਚ ਯਾਰ ਮੈਨੂੰ ਜਾਣ ਨਹੀਂ ਦਿੰਦੇ ਮੈਂ ਸਾਰੇ ਪਿੰਡਾਂ 'ਚ ਫਿਰਨਾ ਚਾਹੁੰਦਾ ਮੈਨੂੰ ਇਜਾਜ਼ਤ ਦੇ ਦਿੰਨ ਪਿੰਡ ਪਿੰਡ ਇੱਕ ਇੱਕ ਜੀ ਨੂੰ ਮੈਂ ਮਿਲਾਂ ਇਹ ਇਹ ਤੁਸੀਂ ਮੀਡੀਆ ਵਾਲੋ ਤੁਸੀਂ ਕਰੋ ਮੇਰੇ ਵੱਲੋਂ ਰਿਕੁਐਸਟ ਮੈਂ ਤੇ ਮੇਰੀ ਤੇ ਨਹੀਂ ਮੰਨੀ ਅਸਰਮ ਜੀ ਤੋਂ ਬੋਲਨੇ ਮੁਕਾਬਲੇ ਚ ਕਹਿੰਦੇ ਇੱਕ ਦਿਨ ਚਾਹ ਪੀਣੀ ਆ ਹੰਸਰਾ ਜਾਨਸੋਰਾ ਨਾਲ ਬੈਠ ਕੇ ਹਾਂ ਮੈਂ ਇੰਤਜ਼ਾਰ ਕਰ ਰਿਹਾ ਉਹ ਵੀ ਬਿਜੀ ਹੋਣੇ ਜਿੱਦਾਂ ਮੈਂ ਹੁਣ ਤੁਰਿਆ ਫਿਰਦਾ ਅਸੀਂ ਕਿਤੇ ਇਕੱਠੇ ਹੋ ਗਏ ਅਸੀਂ ਪਹਿਲਾਂ ਵੀ ਚਾਹਾਂ ਪੀਂਦੇ ਰਹੇ ਮਿਲਦੇ ਰਹੇ ਛੋਟਾ ਵੀਰ ਹੈ ਹੁਣ ਵੀ ਚਾਹ ਪੀਵਾਂਗੇ ਅਸੀਂ ਇਦਾਂ ਦੀ ਸਿਆਸਤ ਨਹੀਂ ਕਰਨੀ ਕਿ ਐਵੇਂ ਨਫ਼ਰਤ ਭਰੀ ਜੀ ਪਿਆਰ ਨਾਲ ਉਹ ਕੀ ਕਰ ਸਕਦੇ ਉਹ ਦੱਸਣਗੇ ਮੈਂ ਕੀ ਕਰ ਸਕਦਾ ਮੈਂ ਦੱਸਾਂਗਾ ਜਿਹੜਾ ਕੋਈ ਪਹਿਲਾ ਐਮਪੀ ਤੁਸੀਂ ਸੁਣਿਆ ਹੋ ਉਹ ਦੱਸੇਗਾ ਫਿਰ ਲੋਕੀ ਦੱਸਣਗੇ ਕਿ ਕਿਤੇ ਜੇ ਚੁੰਦੇ ਚੁਣਿਆ ਜਾਂਦਾ ਹੈਗਾ ਜੇ ਤੁਸੀਂ ਬਾਹਰ ਵੀ ਗੱਲ ਕੀਤੀ ਤਾਂ ਕਿਸਾਨਾਂ ਨੂੰ ਕੀ ਵਿਸ਼ਵਾਸ ਦਿਵਾਉਣਾ ਚਾਹੁੰਦੇ ਹੋ ਵੀ ਜੇਤੂ ਨਹੀਂ ਜਾਂਦੇ ਨੇ ਅੰਸਰਾ ਜਨ ਤੋਂ ਜੇ ਦੇਖੋ ਮੈਂ ਤਾਂ ਉਹਨਾਂ ਤੇ ਵਿਸ਼ਵਾਸ ਕਰਕੇ ਚੱਲ ਜਾਣਾ ਜਿੱਥੇ ਬੁਲਾਉਂਦੇ ਆ ਮੈਂ ਇਹ ਵੀ ਕਿਹਾ ਸੀ ਬਿਨਾਂ ਗਨਮੈਨਾਂ ਤੋਂ ਵੀ ਆਜਣਾ ਪੰਜ ਕਿ ਬੰਦੇ ਤੁਸੀਂ ਆਜੋ ਗਨਮੈਨ ਨਹੀਂ ਹੋਣਗੇ ਬਰੇ ਨਾਲ ਇਹ ਕਿਹਾ ਸੀ ਮੈਂ ਉਹ ਹੁਣ ਉਹ ਵੀ ਤਾਂ ਮੇਰੇ ਤੇ ਯਕੀਨ ਕਰਨਾ ਜਦ ਮੇਰੇ ਕੋਲ ਕੋਈ ਪਾਵਰ ਹੀ ਨਹੀਂ ਹੈ ਪਹਿਲੀ ਵਾਰੀ ਐਮਪੀ ਦਿੱਲੀੋਂ ਬਣਿਆ ਸੀ ਪੰਜਾਬ ਤੋਂ ਇੱਕ ਵਾਰੀ ਯਕੀਨ ਕਿਸ ਕਿਸੇ ਨਾ ਕਿਸੇ ਲੈਵਲ ਤੇ ਯਕੀਨ ਕਰਨਾ ਚਾਹੀਦਾ ਉਦੋਂ ਮੇਰੇ ਪੱਲੇ ਕੱਖ ਨਹੀਂ ਸੀਗਾ ਨਾ ਮੈਨੂੰ ਪਤਾ ਸੀ ਨਵਾਂ ਨਵਾਂ ਐਮਪੀ ਬਣਿਆ ਜਦੋਂ ਪਹਿਲਾ ਅੰਦੋਲਨ ਹੋਇਆ ਹੁਣ ਮੈਂ ਗੱਲ ਨੂੰ ਸਮਝ ਗਿਆ ਇੱਕ ਵਾਰੀ ਮੇਰੇ ਤੇ ਯਕੀਨ ਕਰਕੇ ਮੈਨੂੰ ਅਸ਼ੀਰਵਾਦ ਦੇਣ ਤੇ ਜੇ ਫੇਰ ਮੈਂ ਕੰਮ ਨਾ ਕਰਾਂ ਫੇਰ ਮੈਂ ਗੁਨਾਹਗਾਰ ਵੀ ਹਾਂ ਸਜ਼ਾ ਦਾ ਹੱਕਦਾਰ ਹਾਂ ਜਦ ਮੇਰੀ ਪਰਫਾਰਮੈਂਸ ਵੀ ਦੇਖੀ ਤਾਂ ਫਿਰ ਉਸ ਤੋਂ ਪਹਿਲਾਂ ਹੀ ਕਹੀ ਜਾਓ ਖਰੇ ਨੇ ਕਰਨਾ ਕਿ ਨਹੀਂ ਕਰਨਾ ਕਰੇ ਨੇ। लास्ट ਗੱਲ ਕਿਤੇ ਯੁਵਰਾਜ ਹੋਰੀ ਦਾ ਫੈਮਲੀ ਵੀ ਕਹਿੰਦੀ ਆ ਕਿ ਔਕੀ ਕੰਸਟੀਟੂਐਂਸੀ ਆ ਸਿੱਧਾ ਜਾ ਕੇ ਵਿੱਚ ਵਰਜੰਨੇ ਕਿਸਾਨਾਂ ਦੇ ਉਹ ਬੱਚੇ ਮੇਰੇ ਬਹੁਤ ਕਬਰ ਆ ਜਾਂਦੇ ਮੇਰੇ ਦੋਸਤ ਵੀ ਵੈਲ ਵਿਸ਼ਰ ਵੀ ਮੇਰੇ ਨਾਲ ਦੇ ਵੀ ਲੇਕਿਨ ਮੈਨੂੰ ਕਦੀ ਵੀ ਖੌਫ ਨਹੀਂ ਲੱਗਾ। ਉਹਦੇ ਕਬਜ਼ਾ ਕੁਦਰਤ ਜਾਨ ਆ। ਬੰਦੇ ਤੇ ਮਰੋੜ ਲੱਗ ਕੇ ਵੀ ਮਰ ਜਾਂਦੇ ਯਾਰ। ਐਡੀ ਕਿਹੜੀ ਗੱਲ ਆ। ਮੇਰੇ ਭਰਾ ਆ ਉਹ ਤਾਂ ਉਹ ਤਾਂ ਮੈਨੂੰ ਪਲਕਾਂ ਵਿਚਾ ਦੇਣਗੇ ਜਦੋਂ ਗੁੱਸਾ ਉੱਤਰ ਗਿਆ ਉਹ ਤਾਂ ਮੈਨੂੰ ਫਿਰ ਗਨਮੈਨਾਂ ਦੀ ਵੀ ਨਹੀਂ ਲੋੜ ਪੈਣੀ ਆ ਜਿਹੜੀਆਂ ਡਾਂਗਾ ਫੜੀਆਂ ਆ ਨਾ ਉਹਨਾਂ ਨੇ ਕਿਹਾ ਸਾਡੇ ਕੋਲ ਬਥੇਰੀਆਂ ਡਾਂਗਾ ਹੁਣ ਤੂੰ ਗਨਮੈਨ ਨਾ ਰੱਖਿਆ ਕਰ ਅਸੀਂ ਤੇਰੇ ਨਾਲ ਜਾਨੇ ਮੈਨੂੰ ਪਤਾ ਆ ਨਾ ਯਕੀਨ ਹੈ ਕਿਸੇ ਨੇ ਕਿਹਾ ਸੀ ਕਿ ਸਰਕਾਰ ਜਿਹਨੂੰ ਮੈਂ ਬਹੁਤ ਪਿਆਰ ਕਰਦਾ ਉਹ ਕਿਉਂ ਨਹੀਂ ਮੈਨੂੰ ਪਿਆਰ ਕਰਦਾ ਉਹ ਪਿਆਰ ਨਹੀਂ ਕਰ ਰਿਹਾ ਮੈਂ ਬਹੁਤ ਉਹ ਕਹਿੰਦੇ ਮਿਕਦਾਰ ਵਧਾ ਦਿਓ ਹੋਰ ਪਿਆਰ ਕਵਾਂਟੀਟੀ ਵਿਦਾ ਦੇ ਆਖਿਰੋਂ ਪਿਆਰ ਕਰਨਾ ਠੀਕ ਹੈ ਮੈਂ ਗਿਵ ਅਪ ਨਹੀਂ ਕਰਦਾ ਮੈਂ ਕਹਿੰਦਾ ਨਹੀਂ ਮੈਂ ਪੱਥਰ ਤੋਂ ਮੋਮ ਬਣਾਉਣਾ ਹੀ ਬਣਾਉਣਾ ਜੇ ਉਹਨਾਂ ਨੂੰ ਗੁੱਸਾ ਹੈ ਤਾਂ ਉਹਦੇ ਪਿੱਛੇ ਕੋਈ ਰੀਜ਼ਨ ਤਾਂ ਹੈ ਦਲੀਲ ਤਾਂ ਹੈ ਉਹ ਕਹਿੰਦਾ